A P N web news, हर रोज एक नई खबर के साथ। Apna Punjab web news, आपका अपना।
ਦੇਖ ਲਈ, ਦੇਖ ਬਾਈ, ਉੱਠੋ ਜੀ, ਜੋੜੇ ਲਾ ਦਿਓ, ਇੱਥੇ ਪਹਿਰਾ ਦਿਓ। ਇ- ਇੱਥੇ ਖੜੇ ਹੋ ਬਾਬੇ, ਇੱਥੇ।
ਹੋ ਰਹੇ ਨੇ।
ਸੰਗਤ ਦਾ ਗੁੰਮਰਾਹ ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਹੈ।
ਨਹੀਂ, ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਊਗਾ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ ਤੁਹਾਨੂੰ ਲੋਕਾਂ ਦੀ, ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ। ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਨਹੀਂ, ਮਾਲਕ- ਮਾਲਕ- ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ ਨਹੀਂ ਨਹੀਂ
ਅਸੀਂ ਕੋਈ ਜਾਣ ਦੇਖੋ,
ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਦੇਖੋ, ਅਸੀਂ ਤਾਂ ਅ, ਸੇਵਾ ਕਰਦੇ ਆਂ।
ਨਹੀਂ, ਸੇਵਾ ਕਰ ਹੂੰ।
ਮਾਲਕਾਂ ਦੀ ਸੇਵਾ ਕਰਦੇ ਆਂ। ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ ਜੇ ਪੂਰੇ ਹੁੰਦੇ ਆ।
ਉਹ ਤਾਂ ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ।
ਪਰਮਾਤਮਾ ਕਰਦਾ।
ਤੇ ਆਪਾਂ ਨੂੰ ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ। ਭੈਣ ਮੇਰੀ
ਇਦੋਂ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ ਆ।
ਇਦੋਂ ਪਹਿਲਾਂ ਕੀ ਵੀਰੇ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ।
ਬਾਬਾ ਜੀ, ਸਾਡੀ ਆਪਦੀ
ਪਹਿਲੇ ਦੱਸੀ, ਇਦੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾਇਆ ਸੀ ਪੂਰੇ ਦਾ ਜੀ?
ਨਹੀਂ।
ਨਹੀਂ, ਉਹ ਕਿਹੜਾ ਕੀ ਚੱਲ ਰਿਹਾ ਸੀ?
ਕੋਈ ਸਾਡੇ
ਕਿਹੜੀ ਹਵਾ ਸੀ, ਦੱਸੋ।
ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ ਕੋਈ ਮੋਹਣੀ ਨਹੀਂ ਸੀ,
ਜੀ।
ਪਖੰਡ ਸੀ?
ਕੋਈ ਪਖੰਡ ਨਹੀਂ ਸੀ।
ਫਿਰ ਕੀ ਸੀਗਾ?
ਸਾਨੂੰ ਕੁਝ ਨਹੀਂ ਪਤਾ
ਇਹ ਸਾਡੇ ਆਪਦੀ
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਓਗੇ।
ਦੇਖੋ ਮੇਰੀ- ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ ਘਰੋਂ ਮੈਂ ਇੱਥੇ ਧਰਨਾ ਲਾਉਂਗਾ, ਸੁਣ ਲੈ ਮੇਰੀ ਗੱਲ।
ਭਾਵੇਂ ਸ਼ਾਮ ਤੱਕ ਬੈਠਾ ਰਹੋ ਭਾਈ, ਰੱਖੋ ਸਾਨੂੰ। ਚਲੋ ਬਾਬੇ, ਚਲੋ ਆ ਜਾਓ ਜੀ,
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਕਰੋ। ਨਹੀਂ, ਇਹਨੂੰ ਸਾਬਤ ਕਰੋ ਜਾਂ ਸਾਬਤ ਕਰੋ ਜਾਂ ਪਖੰਡ ਕਰੋ ਵੀ ਪਖੰਡ ਹੈ।
ਬਾਬਾ, ਮੇਰੀ ਗੱਲ ਸੁਣੋ।
ਸਾਡੇ ਭੈਣ ਭਰਾ, ਤੁਸੀਂ ਸਾਡੇ ਮਾਪੇ ਹੋ, ਵੱਡੇ ਵਡੇਰੇ ਹੋ, ਸਾਡੀਆਂ ਭੈਣਾਂ ਹੋ। ਕਈ ਵਾਰੀ ਨਾ ਭੈਣਾਂ ਘਰੇ ਦੱਸ ਕੇ ਨਹੀਂ ਆਉਂਦੀਆਂ, ਹੁਣ ਉਹਨਾਂ ਦੇ ਮੂੰਹ ਲੁਕੇ ਆ ਨਾ। ਇਹ ਸੁਣ ਲਓ ਮੇਰੀ ਗੱਲ, ਤੇ ਵੀਡੀਓ ਇੰਟਰਨੈਟ ਤੇ ਚੜ੍ਹ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼। ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਣੇ ਨੇ ਸਾਡੇ ਘਰੇ ਲੜਾਈ ਪਵਾਤੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਣੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਣੇ ਹੋ।
ਇਹ ਜਿਹੜਾ ਸਭ ਪਖੰਡਵਾਦ ਹੈ, ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਦੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਤ ਸ਼ਬਦ ਨੇ ਸਾਡੇ ਉਹਨਾਂ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ ਪੰਜਾਹ ਹਜ਼ਾਰ ਲੈ ਗਿਆ, ਕੋਈ ਲੱਖ ਲੈ ਗਿਆ, ਕੋਈ ਵੀਹ ਲੈ ਗਿਆ, ਕੋਈ ਦਸ ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ ਕਿੱਥੋਂ ਪੜ੍ਹ ਲਾਂਗੇ, ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਉਹ ਤੇ ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਐ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ ਪੁੱਤ ਵੀ ਤੂੰ ਵੀ ਆਈ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ ਆਏ ਇਹਦੇ ਚ ਕੋਈ ਪੀਰ ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ।
ਬਾਬਾ ਜੀ, ਬੜੇ ਸਾਈਡ ਤੇ ਹੋਇਓ, ਉਹ ਕੀ ਬਣਿਆ ਆ ਨਾਲ ਬਾਥਰੂਮ ਬਣਿਆ, ਇਹ ਵੀ ਬੇਅਦਬੀ ਆ।
ਜਦੋਂ ਅਸੀਂ ਆਏ ਆ, ਟੇਢੀ ਅੱਖ ਨਾਲ ਵੇਖਿਆ ਇਹਨੇ ਉਦੋਂ ਵੀ ਸੀ ਵੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ, ਜੋ ਇਹ ਸਿਰ ਸਿਰ ਮਾਰਦੀ ਹੈ।
ਨਹੀਂ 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 ਨਹੀਂ।
ਚੱਲ ਬੀਬੀ ਪਹਿਲਾਂ ਬੋਲ, ਜਿਹੜੇ ਜਿਹੜੇ ਤੂੰ ਬਚਨ ਕੀਤੇ ਸੰਗਤ ਨੂੰ ਬੋਲ, ਫਿਰ ਮੈਂ ਕਰਦਾ।
ਸਾਰੇ ਚੁੱਪ ਕਰ ਜਾਓ, ਸਾਰਿਆਂ ਨੂੰ ਬੇਨਤੀ ਆ।
ਸੰਗ
ਪਹਿਲੇ ਬਾਈ ਜੀ ਤੁਸੀਂ ਪਿੱਛੇ ਕਰੋ, ਪਿੱਛੇ ਹੋ ਵੀਰੇ, ਪਿੱਛੇ ਹੋ ਤੁਸੀਂ।
ਸੰਗ- ਸੰਗਤ ਨੂੰ ਬੇਨਤੀ ਆ ਵੀ ਅੱਜ ਤਾਂ ਇੱਥੇ ਗੱਦੀ ਨਹੀਂ ਚੱਲੂਗੀ, ਠੀਕ ਹੈ?
ਇਹ ਪਖੰਡ ਸੀ।
ਦੇਖੋ ਜੀ, ਸਾਡਾ ਸਾਡੇ 'ਚ ਕੋਈ ਬਾਬਾ ਨਹੀਂ, ਕੋਈ ਮਾਤਾ ਨਹੀਂ, ਕੋਈ ਦੇਵੀ ਨਹੀਂ।
ਸੁਣ ਲਓ ਭੈਣੋ,
ਅੰ ਸੁਣ ਲਓ ਭਾਈ, ਅੰਦਰ ਅਸੀਂ ਤੁਹਾਨੂੰ ਕੋਈ ਡਰਾਇਆ ਧਮਕਾਇਆ, ਕੋਈ ਮਾਰਿਆ, ਮੰਦਾ ਕੋਈ ਬੋਲ ਬੋਲਿਆ ਨਹੀਂ ਜੀ।
ਨਹੀਂ ਨਹੀਂ ਨਹੀਂ।
ਜੇਕਰ ਤੁਹਾਡੇ ਹੁਣ ਵੀ ਸੰਗਤ ਬੈਠੀ ਹੈ ਜੋ ਆਸ ਲੈ ਕੇ ਆਈ ਹੈ, ਜੇਕਰ ਤੁਹਾਡੇ 'ਚ ਕੋਈ ਕਰਾਮਾਤ ਹੈ ਹੁਣ ਵੀ ਦਿਖਾ ਦਿਓ।
ਦੇਖੋ, ਸੰਗਤ ਨੂੰ ਇਹ ਵੀ ਪੁੱਛੋ ਜੀ, ਦੇਖੋ ਜੀ, ਸੰਗਤ ਨੂੰ ਇਹ ਵੀ
ਜਾਂ
ਜੇ
ਪੁੱਛ ਲਓ।
ਵੀਰ ਹੋਰ ਸਵਾਲ ਦਾ ਜਵਾਬ ਨਹੀਂ, ਜੋ ਅਸੀਂ ਪੁੱਛਦੇ ਜਵਾਬ ਉਸ ਚੀਜ਼ ਦਾ ਹੀ।
ਤੁਹਾਡੇ 'ਚ ਕੋਈ ਦੇਵੀ ਦੇਵ ਨਹੀਂ ਨਹੀਂ, ਜੇਕਰ ਤੁਹਾਡੇ 'ਚ ਕੋਈ ਦੇਵੀ ਦੇਵਤਾ ਆਉਂਦਾ ਤਾਂ ਹੁਣ ਵੀ ਹੋ ਸਕਦਾ ਬੀਬੀਆਂ ਨੂੰ ਇਹੋ ਵੀ ਤੁਹਾਨੂੰ ਭੁੱਲਿਆ ਹੋਵੇ।
ਸੰਗਤ ਸੰਗਤ ਇੰਨੀ ਆਉਂਦੀ ਹੈ, ਸੰਗਤ ਨੂੰ ਅਸੀਂ ਤੈਨੂੰ ਇਹੀ ਕਹਿੰਦੇ ਵੀ ਮਤਲਬ ਕਿ ਇੱਥੇ ਆ ਲੈ ਕੇ ਆਓ, ਇੱਥੇ ਆ ਲੈ ਕੇ ਆਓ।
ਤੁਹਾਡੇ 'ਚ ਆਉਂਦਾ ਜਾਂ ਨਹੀਂ ਆਉਂਦਾ ਜੀ?
ਅਸੀਂ ਤਾਂ ਦੱਸ ਹੀ ਦਿੱਤਾ ਜੀ, ਦੱਸ ਹੀ ਦਿੱਤਾ ਸਾਨੂੰ, ਉਹ ਤਾਂ ਦੱਸ ਹੀ ਦਿੱਤਾ ਆ।
ਤੁਸੀਂ ਚੁੱਪ ਰਹੋ ਜੀ। ਤੂੰ ਨਾ ਵਿੱਚ ਬੋਲ ਵੀਰੇ। ਹਾਂਜੀ, ਫਿਰ ਤੁਸੀਂ ਸੰਗਤ ਨੂੰ ਦੱਸੋ ਵੀ ਮੈਂ ਪਖੰਡ ਕਰਦੀ ਸੀ ਅੱਗੇ ਤੋਂ।
ਤੁਸੀਂ ਬੋਲੋ ਇੱਧਰ, ਉਹ ਭੈਣੇ ਟਾਈਮ ਨਾ ਖਰਾਬ ਕਰੋ।
ਬੀਬੀ ਜੀ, ਇੱਧਰ ਮੂੰਹ ਕਰਕੇ ਸੰਗਤ ਨੂੰ ਦੱਸੋ।
ਦੇਖੋ ਜੀ, ਅਸੀਂ ਕੋਈ ਸਾਡੇ ਚ ਬਾਬਾ ਨਹੀਂ ਕੋਈ ਬਣਦਾ, ਕੁਛ ਨਹੀਂ ਹੈਗਾ ਜੇ ਅਸੀਂ ਕਹੀਏ।
ਅੱਗੇ ਤੋਂ ਚੌਂਕੀ ਲਾਉਂਗੇ ਤੁਸੀਂ?
ਅਸੀਂ ਨਹੀਂ, ਅਸੀਂ ਚੌਂਕੀ ਨਹੀਂ।
ਕੋਈ ਇਹਨਾਂ ਦਾ ਇਲਾਜ ਹੈਗਾ ਤੁਹਾਡੇ ਕੋਲ? ਹੈਗੇ ਕੋਈ ਕਰਾਮਾਤ? ਹੋ ਸਕਦਾ ਜੀ ਕਿਸੇ
ਦੇਖੋ ਜੀ, ਸਾਡੇ ਸਾਡੇ ਕੋਲੇ ਕੋਈ ਕਰਾਮਾਤ ਨਹੀਂ, ਅਸੀਂ ਕਹਿੰਦੇ ਅਸੀਂ ਨਹੀਂ ਕਹਿੰਦੇ ਰੱਬ, ਅਸੀਂ ਕੁਛ ਨਹੀਂ
ਚਲੋ ਭੈਣੇ, ਸਭ ਤੋਂ
ਠੀਕ ਹੋ ਗਿਆ ਭੈਣੇ,
ਹੈਗੇ,
ਵੱਡੀਆਂ ਗੱਲਾਂ ਵੀ
ਲੱਗ ਗਿਆ ਭੈਣੇ ਪਤਾ ਸੁਣੋ।
ਅਸੀਂ ਕੁਛ ਨਹੀਂ ਹੈਗੇ।
ਧਰਮ ਦੀ ਆੜ ਵਿੱਚ ਨਾ ਕੋਈ ਹੋਰ ਕੁਝ ਪੁੱਛਣਾ ਤੁਸੀਂ ਤਾਂ ਉਹ ਪੁੱਛ ਸਕਦੇ।
ਹੋ ਗਿਆ ਚੈਨਲ ਚੈਨਲ ਹੋ ਗਿਆ। ਹਾਂ, ਹੁਣ ਪੁੱਛ ਸਕਦੇ ਹੋ।
ਅਸੀਂ ਬੈਠ ਜਾਂਦੇ ਆ, ਜੇ ਦੱਸਣਾ ਇਹਨਾਂ ਨੂੰ ਦੱਸ ਦਿਓ।
ਇੱਕ ਗੱਲ ਹੋਰ ਸੁਣ ਲਓ ਬੀਬੀ, ਵੇਖ ਤੇਰਾ ਅੰਮ੍ਰਿਤ ਛਕਿਆ ਨਹੀਂ ਉਹ ਪਰਲੀ ਬੀਬੀ ਦਾ, ਤੇ ਤੂੰ ਸਾਡੀ ਨਾ ਦਾਦੀਆਂ ਵਰਗੀ ਆ, ਨਾਨੀਆਂ ਵਰਗੀ, ਮੇਰੀ ਮਾਂ ਮੇਰੀਏ।
ਹੋਏ ਮੜੇ ਸਾਈਡ ਤੇ।
ਅਸ ਅਸ ਤੂੰ ਵੀ ਨਾ ਤੇਰੇ ਵੀ ਦਾੜਾ ਰੱਖਿਆ। ਇਹ ਨਾ ਸਿੱਖੀ ਗੁਰੂ ਅਮਰਦਾਸ ਮਹਾਰਾਜ ਦੀ ਹੈ। ਇਹ ਸਿੱਖੀ ਨੂੰ ਲੈ ਕੇ ਢੌਂਗੀ ਸਾਧਾਂ ਦੇ ਪੈਰਾਂ ਵਿੱਚ ਨਾ ਵੀ ਵਿਛੋ, ਤੇ ਜਿਹੜੇ ਗੁਰੂ ਵਾਲੇ ਅੰਮ੍ਰਿਤ ਛਕ ਕੇ ਗਾਤਰੇ ਪਾ ਕੇ ਇਹਨਾਂ ਢੌਂਗੀ ਬਾਬਿਆਂ ਦੇ ਪੈਰਾਂ 'ਚ ਬਹਿੰਦੇ ਆ, ਅਸੀਂ ਛੱਡਣੇ ਉਹ ਵੀ ਨਹੀਂ। ਸੁਣ ਲਓ, ਗੁਰੂ ਰਾਮਦਾਸ ਮਹਾਰਾਜ ਦੇ ਲੜ ਲੱਗੋ। ਕੋਈ ਕਿਸੇ ਇਸ਼ਟ ਪੀਰ ਨੂੰ ਮੰਨਦਾ ਮੰਨੋ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਸੇ ਨੂੰ ਰੋਕ ਨਹੀਂ ਰਹੇ। ਜੋਤ ਲਾਓ, ਧੂਪ ਲਾਓ, ਆਪਦੇ ਰਸਨਾਂ ਦੇ ਦੁਆਰਾ ਅਰਦਾਸ ਕਰੋ, ਰਸਨਾਂ ਦੇ ਦੁਆਰਾ ਅਰਦਾਸ ਕਰੋ।
ਹੈਲੋ,
ਇਹੋ ਜਿਹੇ ਢੌਂਗੀ ਬਾਬਿਆਂ ਤੋਂ ਬਚੋ।
ਅੱਗੇ ਦੱਸੋ, ਦੱਸੋ ਬੀਬੀ ਇਹਨਾਂ ਨੂੰ ਵੀ ਅੱਗੇ ਤੋਂ।
ਬਸ ਦੱਸਤਾ ਜੀ।
ਕਹਿ ਤਾਂ ਦਿੱਤਾ ਹੁਣ।
ਠੀਕ ਹੈ, ਬੋਲੋ ਦੋ ਲੱਖ।
A P N web news हर रोज एक नई खबर के साथ। Apna Punjab web news.